ਸਿੱਖ ਕੌਮ ਜਿੰਨੀ ਮਰਜ਼ੀ ਅਮੀਰ ਬਣ ਜਾਏ, ਪਰ ਇੱਕ ਗੱਲ ਯਾਦ ਰੱਖਿਓ, ਅਸੀਂ ਦੀਵਾਨ ਟੋਡਰਮਲ ਦੇ ਸਦਾ ਵਾਸਤੇ ਕਰਜ਼ਦਾਰ ਰਹਿਣਾ, ਅਸੀਂ ਉਹਦਾ ਕਰਜ਼ਾ ਨਹੀਂ ਲਾਹ ਸਕਦੇ। ਗੁਰੂ ਗੋਬਿੰਦ ਸਿੰਘ ਨੂੰ ਨਸੀਬ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਨੂੰ ਨਸੀਬ ਨਹੀਂ ਹੋਇਆ ਕਿ ਉਹ ਆਪਣੇ ਪੁੱਤਰਾਂ ਦੇ ਇਸ਼ਨਾਨ ਕਰਵਾ ਸਕਦੇ, ਉਹਨਾਂ ਦੇ ਸਰੀਰ ਉੱਤੇ ਕਫਨ ਪਾ ਸਕਦੇ, ਮਾਂ ਨੂੰ ਮੋਢਾ ਦੇ ਸਕਦੇ, ਮਾਂ ਨੂੰ ਹੱਥੀਂ ਲਾਂਬੂ ਲਾ ਸਕਦੇ ਚਿਖਾ ਨੂੰ। ਇਹ ਗੁਰੂ ਗੋਬਿੰਦ ਸਿੰਘ ਦੇ ਭਾਗਾਂ ਵਿੱਚ ਨਹੀਂ ਸੀ ਲਿਖਿਆ। ਪਰ ਇਹ ਸਾਰਾ ਕੁਝ ਦੀਵਾਨ ਟੋਡਰਮਲ ਨੇ ਕੀਤਾ, ਸੇਵਾ ਕਰ ਗਿਆ। ਆਓ, ਜਿਹੜੇ ਆਖਰੀ 4 ਮਿੰਟ ਵਿੱਚ ਬਚੇ ਆ, ਉਹਦੇ ਵਿੱਚ ਮੇਰੇ ਢਾਡੀ ਸਾਥੀ ਤੁਹਾਡੀ ਸੇਵਾ ਵਿੱਚ ਇੱਕ ਘੋੜੀ ਗਾ ਕੇ ਸੁਣਾਉਣਗੇ। ਉਹ ਇਹ ਹੈ ਭਈ ਦੁਨੀਆ ਦੇ ਪੁੱਤ ਵਿਆਹੁਣ ਵਾਸਤੇ ਜਾਂਦੇ ਆ, ਸ਼ਗਨਾਂ ਦੀ ਘੋੜੀ ਚੜ੍ਹਦੇ ਤੇ ਇੱਕੇ ਵਾਰ ਹੀ ਘੋੜੀ ਗਾਈ ਜਾਂਦੀ, ਮੁੜ ਕੇ ਨਹੀਂ ਕੋਈ ਗਾਉਂਦਾ। ਪਰ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਮੌਤ ਦੀ ਘੋੜੀ ਚੜ੍ਹ ਕੇ ਮੌਤ ਨਾਲ ਲਾਵਾਂ ਲਈਆਂ। ਜਦੋਂ ਤੱਕ ਧਰਤੀ ਆਕਾਸ਼ ਰਹੇਗਾ, ਉਦੋਂ ਤੱਕ ਦੁਨੀਆ ਦੇ ਲੋਕ ਉਹਨਾਂ ਦੀਆਂ ਘੋੜੀਆਂ ਗਾਉਂਦੇ ਰਹਿਣਗੇ। ਏਡੀ ਵੱਡੀ ਕੁਰਬਾਨੀ ਹੈ। ਆਓ ਸਾਹਿਬਜ਼ਾਦਿਆਂ ਦੀਆਂ ਰਲ ਕੇ ਘੋੜੀਆਂ ਗਾਈਏ, ਸ਼ਗਨ ਮਨਾਈਏ। ਜਿਵੇਂ ਦਾਦੀ ਨੇ ਤੋਰੇ ਹੱਸ ਹੱਸ ਕੇ, ਜਿਵੇਂ ਮਾਂ ਜੀਤਾਂ ਦੇ ਦਿਲ ਵਿੱਚ ਵਲਵਲਾ ਸੀ, ਮੈਂ ਪੁੱਤਾਂ ਦੇ ਵਾਰ ਕੇ ਪੀਵਾਂ, ਨਹੀਂ ਨਸੀਬ ਹੋਇਆ। ਇਨ ਪੁੱਤਰਨ ਕੈ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਾਨੂੰ ਆਪਣੇ ਬਣਾ ਗਏ, ਆਪਣਾ ਬਣਾ ਲਿਆ ਤੇ ਆਪਣੇ ਪੁੱਤ ਕੌਮ ਤੋਂ ਨਿਛਾਵਰ ਕਰਕੇ ਵੱਡੀ ਕੁਰਬਾਨੀ ਕਰਨ ਵਾਲੇ ਯੋਧਿਆਂ ਨੂੰ ਲੱਖ ਲੱਖ ਵਾਰੀ ਪ੍ਰਣਾਮ ਇਹਨਾਂ ਸ਼ਬਦਾਂ ਵਿੱਚ ਕੀਤਾ ਜਾਵੇ।
ਜੋੜੀ ਜੋੜੀ ਕਰ ਜਿਹਨੇ ਤੋਰੀਆਂ ਸੀ ਜੋੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ। ਜੋੜੀ ਜੋੜੀ ਕਰ ਜਿਹਨੇ ਤੋਰੀਆਂ ਸੀ ਜੋੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ। ਪਹਿਲੀ ਜੰਝ ਚੜ੍ਹੀ, ਦੂਜੀ ਜੰਝ ਚੜ੍ਹਨੀ ਏ ਵਿੱਚ ਸਰਹੰਦ ਦੇ, ਦਾਦੀ ਨੇ ਸਜਾਏ ਛੋਟੇ ਲਾਲ ਫਰਜ਼ੰਦ ਨੇ।
ਦੂਜੀ ਜੰਝ ਚੜ੍ਹਨੀ ਏ ਵਿੱਚ ਸਰਹੰਦ ਦੇ, ਦਾਦੀ ਨੇ ਸਜਾਏ ਛੋਟੇ ਲਾਲ ਫਰਜ਼ੰਦ ਨੇ।
ਗੰਗੂ ਵੀ ਵਿਚੋਲਾ
ਸੁੱਚਾ ਨੰਦ ਵੰਡੇ ਲੋਹੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ। ਜੋੜੀ ਜੋੜੀ ਕਰ ਜੀ ਨੇ ਤੋਰੀਆਂ ਸੀ ਜੋੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ।
ਬੋਲੇ ਸੋ ਨਿਹਾਲ ਦੇ, ਜੈਕਾਰੇ ਦੇਸ਼ ਸੋਭਦੇ, ਇਹੋ ਜਿਹੇ ਵਿਆਹ ਨਿਤ ਨਿਤ ਨਹੀਂ ਹੋਵਦੇ।
ਬੋਲੇ ਸੋ ਨਿਹਾਲ ਦੇ, ਜੈਕਾਰੇ ਦੇਸ਼ ਸੋਭਦੇ, ਇਹੋ ਜਿਹੇ ਵਿਆਹ ਨਿਤ ਨਿਤ ਨਹੀਂ ਹੋਵਦੇ।
ਦੇਸ਼ ਦਿਆਂ
ਲਾਲਾਂ ਦੀਆਂ ਘੋੜੀਆਂ, ਜੋੜੀ ਜੋੜੀ ਕਰ ਜੀ ਨੇ ਤੋਰੀਆਂ ਸੀ ਜੋੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ, ਗਾਈਏ ਦਸ਼ਮੇਸ਼ ਦਿਆਂ ਲਾਲਾਂ ਦੀਆਂ ਘੋੜੀਆਂ।